ਤੁਸੀਂ ਦੇਖ ਰਹੇ ਹੋ ਕਣਕ ਦੀ ਇਹ ਨਵੀਂ ਕਿਸਮ ਜੋ ਪੂਸਾ ਨੇ ਤਿਆਰ ਕੀਤੀ ਹੈ, H D ਤੇਤੀ ਛਿਆਸੀ। ਕਿਸਾਨ ਵੀਰੋ, ਮੈਂ ਵੀਡੀਓ ਬਣਾਉਣਾ ਤਾਂ ਇਸ ਕਿਸਮ ਬਾਰੇ ਮੈਂ ਬੋਲਦਾ ਕਿ ਵੀਡੀਓ ਦੇ ਵਿੱਚ ਕਿ ਇਹ ਕਣਕ ਦੀ ਕਿਸਮ ਰਿਕਾਰਡ ਬਣਾਵੇਗੀ ਤੇ ਰਿਕਾਰਡ ਤੋੜੇਗੀ। ਇਹ ਸਾਰੀ ਵੀਡੀਓ ਤੁਸੀਂ ਧਿਆਨ ਨਾਲ ਦੇਖਿਓ। ਪਹਿਲਾਂ ਤਾਂ ਮੈਂ ਉਹ ਮਾਹਿਰ ਕਿਸਾਨਾਂ ਨੂੰ ਇਹ ਕਹਿਣਾ ਚਾਹੂੰਗਾ ਕਿ ਤੁਸੀਂ ਆਹ ਖੇਤ ਦੀ ਵੀਡੀਓ ਦੇਖੋ ਧਿਆਨ ਨਾਲ, ਦੇਖ ਕੇ ਤੇ ਤੁਸੀਂ ਮੈਨੂੰ ਦੱਸੋ ਕਿ ਅੱਜ ਤੱਕ ਤੁਹਾਡੇ ਖੇਤਾਂ ਦੇ ਵਿੱਚ ਬੱਲੀਆਂ ਦੀ ਇੰਨੀ ਜ਼ਿਆਦਾ ਗਿਣਤੀ ਕਦੇ ਤੁਸੀਂ ਦੇਖੀ ਹੈ ਹੋਰ ਕਿਸੇ ਵੈਰਾਈਟੀ ਦੀ ਤੇਤੀ ਛਿਆਸੀ ਨੂੰ ਛੱਡ ਕੇ? ਕਿਉਂਕਿ ਇਹ ਜਿਹੜੀ ਵੈਰਾਈਟੀ ਤੁਸੀਂ ਦੇਖੋ, ਬੱਲੀਆਂ ਹੀ ਬੱਲੀਆਂ, ਬੱਲੀਆਂ ਇੰਨੀਆਂ ਕੁ ਜ਼ਿਆਦਾ ਹੋ ਗਈਆਂ ਕਿ ਖੇਤ ਬਿਲਕੁਲ ਖਾਲੀ, ਕਿਤੇ ਨਜ਼ਰ ਹੀ ਨਹੀਂ ਆ ਰਿਹਾ। ਇਹਦਾ ਕਾਰਨ ਕੀ ਹੈ? ਕਿਉਂਕਿ ਇਹ ਪੂਸਾ ਸੰਸਥਾਨ ਨੇ ਨਵੀਂ ਕਿਸਮ ਤਿਆਰ ਕੀਤੀ ਹੈ ਜਿਸ ਦਾ ਨਾਮ ਹੈ H D ਤੇਤੀ ਛਿਆਸੀ। ਸਭ ਤੋਂ ਵੱਡੀ ਗੱਲ ਮੈਂ ਤੁਹਾਨੂੰ ਦੱਸਦਾ ਕਿ ਇਹ ਇਕੱਲੀ ਕਿਸਮ ਐਸੀ ਹੈ ਜਿਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਬਿਮਾਰੀ ਵੀ ਨਹੀਂ ਆਉਂਦੀ। ਇਹ ਹੁਣ ਤੱਕ ਦੀ ਭਾਰਤ ਦੀ ਸਭ ਤੋਂ ਵਧੀਆ ਕਿਸਮ ਘੋਸ਼ਿਤ ਹੋਈ ਹੈ ਔਰ ਇਸ ਦੇ ਜਿਹੜੀ ਝਾੜ ਹੈਗੇ ਨੇ ਉਹ ਬਹੁਤ ਬੰਪਰ ਝਾੜ ਨੇਗੇ। ਇਸ ਕਿਸਮ ਦਾ ਵੀ ਆਪਾਂ ਪੂਸਾ ਦੇ ਨਾਲ ਐਗਰੀਮੈਂਟ ਕੀਤਾ ਹੋਇਆ, ਯਾਨੀ ਕਿ ਐਮ ਓ you sign ਕੀਤਾ ਹੋਇਆ। ਔਰ ਉਸ ਤੋਂ ਪਹਿਲਾਂ ਪੂਸਾ ਨੇ ਸਾਨੂੰ, ਜਿਹੜੀ ਕੰਪਨੀਆਂ ਨੇ ਐਮ ਓ you sign ਕੀਤਾ, ਉਹਨਾਂ ਨੂੰ ਪੰਜ ਪੰਜ ਕਿਲੋ ਕਰਕੇ ਜਿਹੜਾ ਬੀਜ ਇਹ ਦਿੱਤਾ ਸੀ ਕਿ ਇਸ ਨੂੰ ਤੁਸੀਂ ਤਿਆਰ ਕਰਕੇ ਅਗਲੀ ਵਾਰੀ ਵੱਡੀ ਪ੍ਰੋਡਕਸ਼ਨ ਲਓ। ਤਾਂ ਇਸ ਬੀਜ ਨੂੰ ਅਸੀਂ ਪਹਿਲੇ ਸਾਲ ਜੋ ਕਿ ਆਪਣੇ ਖੇਤ ਦੇ ਵਿੱਚ ਇੱਕ ਕਿੱਲੇ ਦੇ ਵਿੱਚ ਪੰਜ ਕਿਲੋ ਲਾ ਕੇ ਇਸ ਦਾ ਕਾਫੀ ਸਾਰਾ ਬੀਜ ਤਿਆਰ ਕਰ ਲਿਆ ਅਤੇ ਜਿਹੜਾ ਉਹ ਬੀਜ ਸੀ ਆ ਇਹ ਖੇਤ ਤੁਸੀਂ ਦੇਖ ਰਹੇ ਹੋ, ਉਹ ਸਾਰਾ ਬੀਜ ਅਸੀਂ ਇਹ ਬਿਜਾਈ ਕਰਿਆ ਸੀਗਾ ਅਤੇ ਬਹੁਤ ਸੋਹਣਾ ਖੇਤ ਖੜ੍ਹਿਆ। ਹੁਣ ਮੈਂ ਕਿਸਾਨ ਵੀਰੋ ਇੱਥੇ ਆਪਦੇ ਖੇਤ ਇਸ ਦੀ ਗੱਲ ਦੱਸਾਂ ਕਿ ਇਹਦਾ ਕਿੰਨਾ ਝਾੜ ਆ, ਤਾਂ ਕਿਸਾਨ ਵੀਰਾਂ ਨੇ ਕਹਿ ਦੇਣਾ ਕਿ ਭਾਜੀ ਤੁਸੀਂ ਝੂਠ ਬੋਲ ਰਹੇ ਹੋ, ਤੁਸੀਂ ਬੀਜ ਵੇਚਣਾ, ਕਿਉਂਕਿ ਕਿਸਾਨ ਇਹੀ ਸੋਚਦਾ ਹੈ ਕਿ ਜਿਨ੍ਹਾਂ ਨੇ ਬੀਜ ਵੇਚਣਾ ਉਹ ਝੂਠ ਬੋਲਦੇ ਨੇ। ਤਾਂ ਇਸ ਕਰਕੇ ਆਪਾਂ ਸਿਰਫ ਉਹਨਾਂ ਕਿਸਾਨ ਵੀਰਾਂ ਨੂੰ ਕਹਿ ਰਹੇ ਹਾਂ ਕਿ ਜਿਹੜੇ ਖੇਤੀ ਦੇ ਬਹੁਤ ਵੱਡੇ ਮਾਹਿਰ ਨੇ, ਇਸ ਵੀਡੀਓ ਨੂੰ ਦੇਖ ਕੇ ਤੁਸੀਂ ਆਪ ਹੀ ਦੱਸਣਾ ਕਿ ਇਸ ਦਾ ਕਿੰਨਾ ਝਾੜ ਆਇਆ ਹੋਣਾ। ਕਮੈਂਟ ਦੇ ਵਿੱਚ ਤੁਸੀਂ ਇਹ ਜ਼ਰੂਰ ਲਿਖਣਾ। ਤਾਂ ਕਿਸਾਨ ਵੀਰੋ, ਇਹ ਜਿਹੜੀ ਵੈਰਾਈਟੀ ਹੈ ਇਹ ਦਿੱਲੀ ਪੂਸਾ ਨੇ ਤਿਆਰ ਕੀਤੀ ਹੈ, ਰਿਕਾਰਡ ਬਣਾਵੇਗੀ, ਰਿਕਾਰਡ ਤੋੜੇਗੀ। ਝਾੜ ਇਹਦਾ ਬਹੁਤ ਸੋਹਣਾ ਹੈ। ਇਸ ਦੀ ਜਿਹੜੀ ਹਾਈਟ ਹੈ ਉਹ ਲਗਭਗ ਬਿਲਕੁਲ ਤੀਹ ਛਿਆਸੀ ਜਿਹੜੀ ਪੁਰਾਣੀ ਵੈਰਾਈਟੀ ਆਉਂਦੀ ਸੀ ਉਹਦੇ ਜਿੰਨਾ ਇਸ ਦਾ ਜਿਹੜਾ ਕੱਦ ਹੈ, ਡਿੱਗਦੀ ਨਹੀਂ ਬਿਲਕੁਲ ਵੀ। ਔਰ ਤੁਸੀਂ ਇਹਦੇ ਵਿੱਚ ਤਿੰਨ ਗੱਟੇ ਯੂਰੀਆ ਔਰ ਇੱਕ ਗੱਟਾ ਡੀ ਏ ਪੀ ਪਾ ਕੇ ਬਹੁਤ ਸੋਹਣਾ ਝਾੜ ਪ੍ਰਾਪਤ ਕਰ ਸਕਦੇ ਹੋ। ਕਿਸਾਨ ਵੀਰੋ, ਜਿਵੇਂ ਤੁਸੀਂ ਜਾਣਦੇ ਹੋ ਕਿ ਭਾਰਤ ਦੇ ਸਭ ਤੋਂ ਕਣਕ ਦੇ ਵੱਡੇ ਵਿਗਿਆਨਿਕ ਗਿਆਨੇਂਦਰ ਪ੍ਰਤਾਪ ਸਿੰਘ ਜੀ ਨੇ, ਉਹਨਾਂ ਨੇ ਵੀ ਇਸ ਕਿਸਮ ਬਾਰੇ ਕੀ ਕਿਹਾ, ਤੁਸੀਂ ਉਹ ਵੀ ਵੀਡੀਓ ਦੇ ਵਿੱਚ ਜ਼ਰੂਰ ਸੁਣੋ।
और अभी एक जो किस्म आई है डी बी डब्ल्यू तीन सौ सत्ताईस, वो भी काफ़ी उम्दा किस्म है। और आने वाले दिनों में जो किस्में इसको रिप्लेस करेंगी इन किस्मों को, उसमें पूसा संस्थान की एक किस्म H D three three eight six है, जो बहुत अच्छा उत्पादन करती है।
ਕਿਸਾਨ ਵੀਰੋ, ਤੁਸੀਂ ਇਸ ਦਾ ਬੀਜ ਖਰੀਦਣਾ ਚਾਹੁੰਦੇ ਹੋ ਤਾਂ ਸਕਰੀਨ ਦੇ ਉੱਪਰ ਦਿੱਤਾ ਸਾਡੇ ਨੰਬਰ 'ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਪਿੰਡ ਵੀ ਜੋ ਕਿ ਇਹ ਸਕਰੀਨ ਦੇ ਉੱਪਰ ਸਾਡਾ ਲਿਖਿਆ ਹੋਇਆ, ਪਿੰਡ ਨੰਗਲ ਟਾਹਣੀ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ, ਹਰਿਆਣੇ 'ਚ। ਕਿਸਾਨ ਵੀਰੋ, ਇਸ ਦਾ ਬੀਜ ਜਿੱਥੋਂ ਵੀ ਲੈਣਾ ਤੁਸੀਂ ਗਰੰਟੀਸ਼ੁਦਾ ਬੰਦੇ ਤੋਂ ਹੀ ਲੈਣਾ, ਕਿਉਂਕਿ ਇਹ ਕਿਸਮ ਬਹੁਤ ਵਧੀਆ। ਅਗਰ ਤੁਹਾਨੂੰ ਗਲਤ ਬੀਜ ਮਿਲ ਗਿਆ ਤਾਂ ਇਹ ਕਿਸਮ ਬਦਨਾਮ ਹੋ ਜਾਣੀ ਹੈ। ਆਉਣ ਵਾਲੇ ਦਸ ਸਾਲ ਇਹ ਕਿਸਮ ਨੇ ਚੱਲਣਾ ਔਰ ਇਸ ਕਿਸਮ ਨੂੰ ਆਪਾਂ ਬਦਨਾਮ ਨਹੀਂ ਹੋਣ ਦੇਣਾ ਔਰ ਚੰਗੀ ਜਗ੍ਹਾ ਤੋਂ ਹੀ ਬੀਜ ਲੈ ਕੇ ਆਪਾਂ ਇਸ ਨੂੰ ਖੇਤ 'ਚ ਲਗਾਉਣਾ। ਧੰਨਵਾਦ ਜੀ।